ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਉਚੇਚੇ ਤੌਰ ਤੇ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਅੰਮ੍ਰਿਤ ਵੇਲੇ ਵਾਹਿਗੁਰੂ ਗੁਰੂ ਮੰਤਰ ਸਿਮਰਨ ਦੇ ਨਾਲ ਜੁੜੇ ਹਾਂ।
ਪੂਰੇ ਸਮੂਹ ਸੰਗਤ, ਆਪ ਸਮੂਹ ਸੰਗਤ ਨੂੰ, ਪੂਰੇ ਜਗਤ ਨੂੰ, ਨਗਰ ਵਾਸੀਆਂ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਹਿਲੇ ਪ੍ਰਕਾਸ਼ ਦੇ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਕਿਉਂਕਿ ਜੋ ਸਤਿਗੁਰੂ ਵਚਨ ਕਰਦੇ ਨੇ, ਨਿਤ ਜਪੀਏ ਸਾਸ ਗਰਾਸ ਨਾਉ ਪਰਵਰਦਿਗਾਰ ਦਾ। ਸੋ ਸਾਰੇ ਸਮੂਹ ਜਗਤ ਅੱਜ ਸਤਿਗੁਰਾਂ ਦੇ ਪਹਿਲੇ ਪ੍ਰਕਾਸ਼ ਪੁਰਬ ਮਨਾ ਰਹੇ ਨੇ। ਜਦੋਂ ਸਤਿਗੁਰੂ ਜੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਦਾਸੀਆਂ ਦੇ ਉੱਤੇ ਅਕਾਲ ਪੁਰਖ ਪਰਮਾਤਮਾ ਦੇ ਸੱਚ ਦੇ ਪ੍ਰਚਾਰ ਵਾਸਤੇ ਤੁਰਦੇ ਨੇ, ਨਾਲ ਬਾਲਾ ਜੀ ਤੇ ਮਰਦਾਨਾ ਜੀ। ਜੋ ਵੀ ਅਕਾਲ ਪੁਰਖ ਪਰਮਾਤਮਾ ਦੀ ਦਰਗਾਹੀ ਇਲਾਹੀ ਬਾਣੀ ਸਤਿਗੁਰਾਂ ਨੂੰ ਪ੍ਰਗਟ ਹੁੰਦੀ, ਉਹ ਮੁਖ ਚੋਂ ਉਚਾਰਦੇ, ਕੀਰਤਨ ਕਰਦੇ ਔਰ ਸੰਗਤਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਦਿਸ਼ਾ ਦੇ ਵਿੱਚ ਜਾ ਕੇ, ਵੱਖ-ਵੱਖ ਕਸਬਿਆਂ ਸੂਬਿਆਂ ਦੇ ਵਿੱਚ ਜਾ ਕੇ ਅਕਾਲ ਪੁਰਖ ਪਰਮਾਤਮਾ ਦਾ ਸੱਚ ਦਾ ਭੇਦ ਦਿੰਦੇ ਨੇ। ਔਰ ਉਹ ਜੋ ਬਾਣੀ ਪ੍ਰਗਟ ਹੁੰਦੀ, ਉਹਨੂੰ ਇੱਕ ਪੋਥੀ ਦੇ ਉੱਤੇ ਲਿਖ ਲੈਂਦੇ ਨੇ। ਸਾਰੀ ਬਾਣੀ ਜਿੰਨੀ ਵੀ ਆਉਂਦੀ, ਇੱਕ ਪੋਥੀ ਦੇ ਉੱਤੇ ਲਿਖ ਲੈਂਦੇ। ਔਰ ਸਮਾਂ ਕਰਤਾਰਪੁਰ ਦੀ ਧਰਤੀ ਦੇ ਉੱਤੇ ਬਤੀਤ ਕਰਨ ਲੱਗੇ ਨੇ, ਸਾਰੀਆਂ ਉਦਾਸੀਆਂ ਕੀਤੀਆਂ ਨੇ। ਹੁਣ ਉਹ ਜਿਹੜੀ ਬਾਣੀ ਲਿਖੀ, ਉਹ ਉਸ ਮਨ ਦੇ ਹੱਥ ਵਿੱਚ ਜਾਣੀ ਚਾਹੀਦੀ ਸੀ ਜਿਹੜਾ ਉਹ ਮਨ ਦੀ ਸੰਭਾਲ ਕਰ ਸਕਦਾ, ਕਿਉਂਕਿ ਬਾਣੀ ਦਾ ਖਜ਼ਾਨਾ ਮਹਿੰਗਾ ਸੀ, ਕਿਸੇ ਆਮ ਦੇ ਹੱਥ ਵਿੱਚ ਨਹੀਂ ਸੀ ਦਿਆ ਜਾ ਸਕਦਾ। ਉਸ ਸਮੇਂ ਭਾਈ ਲਹਿਣਾ ਜੀ, ਸਤਿਕਾਰਯੋਗ ਭਾਈ ਲਹਿਣਾ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਜਾਂਦੇ ਨੇ ਔਰ ਉਹਨਾਂ ਨੂੰ ਆਪਣਾ ਗੁਰੂ ਧਾਰਨ ਕਰਦੇ ਨੇ, ਗੁਰੂ ਮੰਨਦੇ ਨੇ। ਔਰ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭਾਈ ਲਹਿਣਾ ਜੀਆਂ ਨੂੰ ਵੀ ਸੱਚ ਦਾ ਭੇਦ ਦਿੱਤਾ ਔਰ ਸੱਚ ਦੇ ਨਾਲ ਮਿਲਾਪ ਹੋਇਆ। ਭਾਈ ਲਹਿਣਾ ਜੀਆਂ ਨੇ ਵੀ ਗੁਰੂ ਦਾ ਵਚਨ ਮੰਨਿਆ, ਗੁਰੂ ਦੇ ਵਚਨ ਨੂੰ ਕਮਾਇਆ। ਔਰ ਸਤਿਗੁਰਾਂ ਨੇ ਵੀ ਕਈ ਪ੍ਰਕਾਰ ਦੀਆਂ ਜਿਹੜੀਆਂ ਨੇ ਉਹ ਕਸਵੱਟੀਆਂ ਲਈਆਂ ਨੇ, ਕਿਉਂਕਿ ਇਹ ਖਜ਼ਾਨਾ ਬੜਾ ਕੀਮਤੀ ਸੀ ਬਾਣੀ ਦਾ। ਉਸ ਨੂੰ ਹੀ ਸੌਂਪਿਆ ਜਾ ਸਕਦਾ ਸੀ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਕਸਵੱਟੀ ਤੇ ਖਰਾ ਉਤਰ ਜਾਏ। ਔਰ ਜੋ ਗੁਰਬਾਣੀ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਕੱਤਰ ਕੀਤੀ, ਲਿਖੀ, ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਗੱਦੀ ਤੇ ਬਿਰਾਜਮਾਨ ਕੀਤੇ ਨੇ, ਸਤਿਗੁਰਾਂ ਨੇ ਆਪ ਆਪਣਾ ਸੀਸ ਝੁਕਾਇਆ ਤੇ ਉਹ ਬਾਣੀ, ਅਕਾਲ ਪੁਰਖ ਅਲਾਹੀ ਬਾਣੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਝੋਲੀ ਦੇ ਵਿੱਚ ਪਾ ਦਿੱਤੀ। ਔਰ ਉਸ ਤੋਂ ਬਾਅਦ ਉਹੀ ਸੱਚ ਦਾ ਭੇਦ, ਉਹੀ ਅਕਾਲ ਪੁਰਖ ਪਰਮਾਤਮਾ ਦਾ ਭੇਦ ਔਰ ਸੱਚ ਦੇ ਮਾਰਗ ਨੂੰ ਸਮਝਾਉਣਾ, ਇਹੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਕੀਤਾ। ਔਰ ਉਹਨਾਂ ਨੇ ਵੀ ਜੋ ਬਾਣੀ ਲਿਖੀ, ਪੋਥੀ ਦੇ ਵਿੱਚ ਦਰਜ ਕਰ ਦਿੱਤੀ। ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਸ਼ਰਨ ਦੇ ਵਿੱਚ ਗੁਰੂ ਸਤਿਗੁਰੂ ਅਮਰਦਾਸ ਮਹਾਰਾਜ ਜੀ ਜਾਂਦੇ। ਇਸੇ ਤਰ੍ਹਾਂ ਬਾਣੀ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਵਿਚਾਰੀ, ਪ੍ਰਗਟ ਹੋਈ, ਉਹ ਵੀ ਲਿਖੀ ਗਈ। ਉਹ ਅੱਗੋਂ ਰਾਮਦਾਸ ਮਹਾਰਾਜ ਜੀਆਂ ਦੇ ਝੋਲੀ ਦੇ ਵਿੱਚ ਪਾ ਦਿੱਤੀ ਗਈ। ਅੱਗੋਂ ਰਾਮਦਾਸ ਮਹਾਰਾਜ ਜੀਆਂ ਨੇ ਵੀ ਸੱਚ ਦਾ ਉਪਦੇਸ਼ ਕੀਤਾ, ਸੱਚ ਦੇ ਨਾਲ ਸੰਗਤਾਂ ਨੂੰ ਜੋੜਿਆ ਔਰ ਉਹ ਬਾਣੀ ਦੋਹਿਤਾ, ਬਾਣੀ ਦਾ ਬੋਹਿਥਾ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਝੋਲੀ ਵਿੱਚ ਪਾ ਦਿੱਤੀ ਗਈ। ਹੁਣ ਸਾਰੀ ਬਾਣੀ ਸਤਿਗੁਰਾਂ ਦੀ ਝੋਲੀ ਵਿੱਚ ਆਈ ਹੈ ਔਰ ਸਤਿਗੁਰੂ ਜੀ ਵੀ ਸੱਚ ਦਾ ਉਪਦੇਸ਼ ਸੰਗਤਾਂ ਨੂੰ ਦਿੰਦੇ ਨੇ, ਅਕਾਲ ਪੁਰਖ ਪਰਮਾਤਮਾ ਨੂੰ ਸੱਚ ਦੇ ਨਾਲ ਜੋੜਦੇ ਨੇ।
ਉਹਨਾਂ ਸਮਿਆਂ ਦੇ ਵਿੱਚ ਜਦੋਂ ਗੁਰਮੁਖ ਪਿਆਰੇ ਕੀਰਤਨ ਕਰਦੇ, ਬਾਣੀ ਨੂੰ ਗਾਉਂਦੇ, ਤਾਂ ਇੱਕ ਦਿਨ ਗੁਰਸਿੱਖ ਬਾਣੀ ਦਾ ਕੀਰਤਨ ਕਰਦੇ ਕਿਤੇ ਕੱਚੀ ਬਾਣੀ ਦਾ ਉਹਨਾਂ ਨੇ ਕੀਰਤਨ ਕੀਤਾ। ਔਰ ਸਿੱਖਾਂ ਨੇ ਇਸ ਚੀਜ਼ ਨੂੰ ਵਿਚਾਰਿਆ ਕਿ ਇਹ ਬਾਣੀ ਉਹ ਨਹੀਂ ਜੋ ਸਤਿਗੁਰਾਂ ਨੂੰ ਇਲਾਹੀ ਦਰਗਾਹੀ ਪ੍ਰਗਟ ਹੋਈ ਹੈ, ਇਹ ਕੱਚੀ ਬਾਣੀ ਹੈ। ਕਿਉਂਕਿ ਉਸ ਸਮੇਂ ਵੀ ਸ਼ਰਾਰਤੀ ਅਨਸਰ ਸੀ ਜੋ ਬਾਣੀ ਦੇ ਨਾਲ ਛੇੜਛਾੜ ਕਰਦੇ ਸੀ। ਕੱਚੀ ਬਾਣੀ ਆਪਣੀ ਲਿਖ ਦੇਣੀ ਤੇ ਉਸ ਤੋਂ ਬਾਅਦ ਮੋਹਰ ਗੁਰੂ ਨਾਨਕ ਦੀ ਲਾ ਦੇਣੀ। ਕਿਉਂਕਿ ਜਿਵੇਂ ਸਤਿਗੁਰੂ ਸਮਝਾਉਂਦੇ ਨੇ, ਜੈਸੀ ਮਹਿ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਵੀ ਜਿਹੋ ਜਿਹੀ ਉਹ ਅਕਾਲ ਪੁਰਖ ਪਰਮਾਤਮਾ ਨੇ ਬਾਣੀ ਪ੍ਰਗਟ ਕੀਤੀ, ਉਹ ਬਾਣੀ ਲਿਖੀ ਗਈ, ਉਹ ਇਲਾਹੀ ਦਰਗਾਹ ਦੀ ਬਾਣੀ ਹੈ, ਪੱਕੀ ਬਾਣੀ ਹੈ। ਸਤਿਗੁਰਾਂ ਨੇ ਸੋਚਿਆ ਵੀ ਕਿਉਂ ਨਾ ਹੁਣ ਗੁਰਮੁਖ ਪਿਆਰਿਓ ਪੂਰਾ ਤਤਕਰਾ ਲਿਖਣਾ, ਬਾਣੀ ਰਾਗਾਂ 'ਚ ਲਿਖਣੀ, ਫਿਰ ਉਹਨਾਂ ਦੇ ਵਾਰ, ਸ਼ਲੋਕ, ਛੰਦ, ਪੌੜੀਆਂ ਲਿਖਣੀਆਂ, ਇਹ ਬੜਾ ਮਿਹਨਤ ਦਾ ਕੰਮ ਸੀ। ਹੁਣ ਇਹਨੂੰ ਲਿਖਣ ਵਾਸਤੇ ਬਹੁਤ ਹੀ ਗੁਣੀ ਗਿਆਨ ਸਹਿਜਦਾਰ ਜਿਹੜੇ ਸਤਿਗੁਰਾਂ ਨੇ ਸੇਵਾ ਸੌਂਪੀ ਹੈ, ਉਹ ਭਾਈ ਗੁਰਦਾਸ ਜੀਆਂ ਨੂੰ ਸਾਰਾ ਤਤਕਰਾ ਉਹਨਾਂ ਨੂੰ ਸਮਝਾ ਦਿੱਤਾ ਗਿਆ। ਔਰ ਕੱਲੇ ਕੱਲੇ ਰਾਗ ਦੇ ਵਿੱਚ ਪਹਿਲਾਂ ਗੁਰੂਆਂ ਦੀ ਬਾਣੀ, ਉਸ ਤੋਂ ਬਾਅਦ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਸਿੱਖਾਂ ਦੀ ਬਾਣੀ ਜਿਹੜੀ ਆ ਉਹ ਇਕੱਤਰ ਦਰਜ ਕੀਤੀ ਗਈ ਹੈ। ਔਰ ਤਰਤੀਬਵਾਰ ਕੀਤੀ ਗਈ, ਪਹਿਲਾਂ ਗੁਰੂ ਨਾਨਕ ਸਾਹਿਬ ਜੀਆਂ ਦੀ ਬਾਣੀ, ਫਿਰ ਸ਼ਲੋਕ, ਵਾਰਾਂ ਤੇ ਪੌੜੀਆਂ। ਇਸ ਤਰ੍ਹਾਂ ਔਰ ਇਹਨਾਂ ਦਾ ਲਿਖਿਆ ਵੀ ਗਿਆ ਵੀ ਕਿਹੜੇ ਸਤਿਗੁਰੂ ਦੀ ਕਿੰਨੇ ਸ਼ਬਦ ਨੇ, ਕਿੰਨੀਆਂ ਵਾਰਾਂ ਨੇ, ਕਿੰਨੇ ਸ਼ਲੋਕ ਨੇ। ਇਹ ਸਾਰਾ ਤਤਕਰਾ ਇੱਕ ਗਿਣਤੀ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਕਰਕੇ ਲਿਖਿਆ ਗਿਆ ਵੀ ਕੋਈ ਵੀ ਬਾਣੀ ਦੇ ਨਾਲ ਛੇੜਛਾੜ ਨਾ ਕਰ ਸਕੇ।
ਬਾਣੀ ਇਸ ਤਰਤੀਬ ਦੇ ਵਿੱਚ ਲਿਖੀ ਗਈ, ਕੋਈ ਇੱਕ ਵੀ ਸ਼ਬਦ ਤੁਸੀਂ ਭੁੱਲ ਕੇ ਵੀ ਮੁਖ ਦੇ ਵਿੱਚੋਂ ਗਲਤ ਉਚਾਰਨ ਕਰ ਦੋ, ਉਹਦਾ ਤੁਰੰਤ ਪਤਾ ਲੱਗ ਜਾਂਦਾ ਹੈ ਵੀ ਇੱਥੇ ਕਿਤੇ ਨਾ ਕਿਤੇ ਗਲਤੀ ਹੋ ਗਈ ਹੈ। ਸਤਿਗੁਰਾਂ ਦੇ ਸਰੂਪ ਤਿਆਰ ਕੀਤੇ ਗਏ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸਤਿਗੁਰਾਂ ਦੇ ਪ੍ਰਕਾਸ਼ ਕੀਤੇ ਗਏ ਔਰ ਉਸ ਤੋਂ ਬਾਅਦ ਸਤਿਗੁਰਾਂ ਦੇ ਤਾਬਿਆਂ ਵਿੱਚ ਬੈਠ ਕੇ ਜਿਨ੍ਹਾਂ ਨੇ ਬਾਣੀ ਸੁਣਾਉਣੀ, ਸਤਿਗੁਰਾਂ ਦੇ ਵਚਨ ਸੁਣਾਉਣੇ, ਸਤਿਕਾਰਯੋਗ ਧੰਨ ਧੰਨ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਸਤਿਗੁਰਾਂ ਦੇ ਤਾਬਿਆਂ ਵਿੱਚ ਬੈਠ ਕੇ ਹੈੱਡ ਗ੍ਰੰਥੀ ਦੀ ਜਿਹੜੇ ਸੇਵਾ ਸਤਿਗੁਰਾਂ ਨੇ ਸੰਭਾਲ ਕੀਤੀ ਹੈ।